ਦ ਵਿਟਰਨ ਐਕਟਰ ਕਮੇਡੀਅਨ ਪੰਜਾਬੀ ਫਿਲਮ ਇੰਡਸਟਰੀ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਫਿਲਹਾਲ ਮੇਰੇ ਨਾਲ ਮਲਕੀ ਤਰੌਣੀ ਜੀ ਨੇ ਕਿਉਂਕਿ ਸੇਮ ਇੰਡਸਟਰੀ ਆ ਫਾਟਰਨਿਟੀ ਆ ਰੋਣੀ ਸਾਹਿਬ ਸਤਿ ਸ੍ਰੀ ਅਕਾਲ ਮੈਂ ਪਹਿਲਾਂ ਤੁਹਾਡਾ ਇਹ ਜਾਨਣਾ ਚਾਹਾਂਗਾ ਕਿ ਕਿਵੇਂ ਜਦੋਂ ਤੁਸੀਂ ਇਹ ਨਿਊਜ਼ ਸੁਣੀ ਤੇ ਕੀ ਲੱਗਾ ਤੁਹਾਨੂੰ ਸਰ ਅੱਜ ਦੀ ਸਵੇਰ ਪੰਜਾਬੀ ਸਿਨੇਮਾ ਲਈ ਬੜੀ ਮਨਹੂਸ ਸੀਗੀ ਜਦੋਂ ਤੁਹਾਨੂੰ ਖਬਰ ਮਿਲੀ ਤੇ ਜਸਵਿੰਦਰ ਖੰਡਾ ਜੀ ਨਹੀਂ ਰਹੇ ਹੋ ਇਹ ਸਾਡੀ ਇੰਡਸਟਰੀ ਦੀ 4 ਬਟਾਕਾ ਹੈ ਜਿਸ ਕਿ ਜਸੰਦਰ ਨੂੰ ਬਹੁਤ ਹੀ ਕੈਸੇ ਅਦਾਕਾਰ ਸੀ ਜਿਹੜੇ ਪਰਸ਼ਕਿਆਂ ਦੇ ਨਾਲ-ਨਾਲ ਜਿਹੜੇ ਫਿਲਮਾਂ ਜਾਂ ਫਿਰ ਲੋਨ ਦੇ ਨਾਲ ਸਾਥੀ ਕੰਮ ਵੀ ਕਰਦੇ ਸੀਗੇ ਉਹਨਾਂ ਦੇ ਚਿਹਰਿਆਂ ਤੇ ਰੌਣਕ ਲਿਆਉਣ ਵਾਲੇ ਹਾਸੇ ਕਿਰੇ ਲਿਆਉਣ ਵਾਲੇ ਬੰਦੇ ਸੀ ਜੀ ਇੰਦਾ ਜਿਹੜਾ ਸਮਾਂ ਹੈ ਸਭ ਤੋਂ ਵੱਡਾ ਸੁਪੇ ਹੀ ਹੁੰਦਾ ਹੈ ਅਜਿਹਾ ਜਿਹੜਾ ਸਮਾਂ ਹੈ ਇਹਦੇ ਵਿੱਚ ਜਿੱਥੇ ਨਾਟਕਾਂ ਦੀ ਦੁਨੀਆ ਹੈ ਲੋਕ ਟੈਨਸ਼ਨਾਂ ਲਈ ਫਿਰਦੇ ਆ ਤੁਹਾਡੇ ਚਿਹਰੇ ਤੇ ਜੇ ਕੋਈ ਹਾਸਾ ਲਿਆ ਦਿੰਦਾ ਕਿੜਾ ਲਿਆ ਦਿੰਦਾ ਮੈਨੂੰ ਲੱਗਦਾ ਉਹ ਸਭ ਤੋਂ ਵੱਡਾ ਹਨਰ ਹੈ ਤੁਹਾਡੇ ਕੋਲੇ ਹੈ ਤਾਂ ਮੇਰੇ ਮਤਲਬ ਹਾਂ ਤੋਂ ਦ ਵਿਟਰਨ ਐਕਟਰ ਕਮੇਡੀਅਨ ਪੰਜਾਬੀ ਫਿਲਮ ਇੰਡਸਟਰੀ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਫਿਲਹਾਲ ਮੇਰੇ ਨਾਲ ਮਲਕੀ ਤਰੌਣੀ ਜੀ ਨੇ ਕਿਉਂਕਿ ਸੇਮ ਇੰਡਸਟਰੀ ਆ ਫਾਟਰਨਿਟੀ ਆ ਰੌਣੀ ਸਾਹਿਬ ਸਤਿ ਸ੍ਰੀ ਅਕਾਲ ਮੈਂ ਪਹਿਲਾਂ ਤੁਹਾਡਾ ਇਹ ਜਾਨਣਾ ਚਾਹਾਂਗਾ ਕਿ ਕਿਵੇਂ ਜਦੋਂ ਤੁਸੀਂ ਇਹ ਨਿਊਜ਼ ਸੁਣੀ ਤੇ ਕੀ ਲੱਗਾ ਤੁਹਾਨੂੰ ਸਰ ਅੱਜ ਦੀ ਸਵੇਰ ਪੰਜਾਬੀ ਸਿਨੇਮਾ ਲਈ ਬੜੀ ਮਨਹੂਸ ਸੀਗੀ ਜਦੋਂ ਤੁਹਾਨੂੰ ਖਬਰ ਮਿਲੀ ਤੇ ਜਸਵਿੰਦਰ ਖੰਡਾ ਜੀ ਨਹੀਂ ਰਹੇ ਹੋ ਇਹ ਸਾਡੀ ਇਲਸਟਰੀ ਦੀ ਰਿਪੋਰਟ ਬਟਾਖਾ ਹੈ ਜਿਸ ਵਿੱਚ ਜਿਸੰਦਰ ਸਿੰਘ ਨੂੰ ਬਹੁਤ ਹੀ ਕੈਸੇ ਅਦਾਕਾਰ ਸੀ ਜਿਹੜੇ ਅਦਾਕਾਰਾਂ ਦੇ ਨਾਲ-ਨਾਲ ਜਿਹੜੇ ਫਿਲਮ ਜਨਤ ਦੇ ਲੂਣ ਦੇ ਨਾਲ ਉਹ ਸਾਥੀ ਕੰਮ ਵੀ ਕਰਦੇ ਸੀਗੇ ਉਹਨਾਂ ਦੇ ਚਿਹਰਿਆਂ ਤੇ ਰੌਣਕ ਲਿਆਉਣ ਵਾਲੇ ਹਾਸੇ ਖੇੜੇ ਲਿਆਉਣ ਵਾਲੇ ਬੰਦੇ ਸੀ ਜੀ ਐਡਾ ਜਿਹੜਾ ਸਮਾਂ ਹੈ ਸਭ ਤੋਂ ਵੱਡਾ ਸੁਪੇਹੀ ਹੁੰਦਾ ਹੈ ਭਾਵੇਂ ਜਿਹੜਾ ਸਮਾਂ ਹੈ ਇਹਦੇ ਵਿੱਚ ਜਿੱਥੇ ਨਟਕ ਭਾਈ ਦੀ ਦੁਨੀਆ ਦੇ ਲੋਕ ਟੈਨਸ਼ਨਾਂ ਲਈ ਫਿਰਦੇ ਆ ਤੁਹਾਡੇ ਚਿਹਰੇ ਤੇ ਜਿਹੜਾ ਕੋਈ ਹਾਸਾ ਲਿਆ ਦਿੰਦਾ ਖੇੜਾ ਲਿਆ ਦਿੰਦਾ ਮੈਨੂੰ ਲੱਗਦਾ ਉਹ ਸਭ ਤੋਂ ਵੱਡਾ ਹਨਰ ਤੁਹਾਡੇ ਕੋਲੇ ਹੈ ਤੇ ਮੇਰੇ ਮਿੱਤਰ ਹੋਣ ਤੋਂ ਬਾਅਦ ਜਸਵਿੰਦਰ ਭੁੱਲਾ ਇੱਕ ਐਸੇ ਇਨਸਾਨ ਨੇ ਜਿਨ੍ਹਾਂ ਨੇ ਆਪਣੇ ਜਨੇ ਵਿੱਚ ਉਹ ਥਾਂ ਬਣਾਈ ਕਿ ਲੋਕ ਉਹਨਾਂ ਦੀ ਗੱਲ ਸ਼ੁਰੂ ਹੋਣ ਤੋਂ ਪਹਿਲੇ ਹੱਸ ਪੈਂਦੇ ਸੀ ਕਿ ਲੋ ਵੀ ਇਹ ਆ ਗਿਆ ਹੁਣ ਕੋਈ ਗੱਲ ਇਹੋ ਜੀ ਕਰੂਗਾ ਸੋ ਇਸ ਕਰਕੇ ਇਹ ਮਕਾਮ ਦਰਸ਼ਕਾਂ ਦੇ ਦਿਲਾਂ 'ਚ ਬਣਾ ਲੈਣਾ ਇਹ ਮੈਨੂੰ ਸਭ ਤੋਂ ਵੱਡੀ ਗੱਲ ਸੀਗੀ ਜਿੱਥੇ ਪਰਿਵਾਰ ਨੂੰ ਵੱਡਾ ਘਾਟ ਹੈ ਉੱਥੇ ਸਾਡੇ ਸਿਨੇਮੇ ਨੂੰ ਸਾਨੂੰ ਸਾਰਿਆਂ ਨੂੰ ਬਹੁਤ ਵੱਡਾ ਘਾਟ ਹੈ ਜੀ ਕਿਉਂਕਿ ਉਹਨਾਂ ਦਾ ਬਦਲ ਨਹੀਂ ਇਸ ਸਿਨੇਮੇ 'ਚ ਕੋਈ ਤਾਂ ਬਹੁਤ ਸਾਰੇ ਦਰਸ਼ਕ ਤਾਂ ਬਹੁਤ ਸਾਰੇ ਲੋਕ ਉਹਨਾਂ ਨੂੰ ਕੈਜੇ ਕਮੇਡੀ ਦੇ ਤੌਰ ਤੇ ਜਾਣਦੇ ਆ ਲੋਕਾਂ ਨੂੰ ਲੱਗਦਾ ਕਿ ਬਹੁਤ ਚਮਾਰਦਾ ਕਲਾਕਾਰ ਸੀਗਾ ਕਿਉਂਕਿ ਉਹ ਕਮਾਲ ਦਾ ਕਲਾਕਾਰ ਸੀਗਾ ਉਹ ਬਹੁਤ ਚੰਗਾ ਇਨਸਾਨ ਸੀਗਾ ਉਹ ਬਹੁਤ ਕਮਾਲ ਦਾ ਇਨਸਾਨ ਸੀਗਾ ਜਦੋਂ ਅਸੀਂ ਸ਼ੂਟਿੰਗਾਂ ਤੇ ਕਿੰਨੀ ਪਰ ਇਕੱਠੇ ਹੋਏ ਤਾਂ ਉਹਨਾਂ ਨੇ ਬੜੀਆਂ ਸਜੀਦਾ ਕਿਸਮ ਦੀਆਂ ਜਿਹੜੀਆਂ ਗੱਲਾਂ ਸਾਡੇ ਨਾਲ ਸਾਡੇ ਸਮਾਜ ਬਾਰੇ ਪੰਜਾਬ ਬਾਰੇ ਫਿਲਮਾਂ ਬਾਰੇ ਕਲਚਰ ਬਾਰੇ ਜਾਂ ਹੋਰ ਹਾਲਾਤਾਂ ਬਾਰੇ ਜਦੋਂ ਗੱਲਾਂ ਬਾਤਾਂ ਕਰਦੇ ਸੀ ਅਸੀਂ ਕਈ ਵਾਰ ਦੇਖੀ ਜਾਂਦੇ ਸੀ ਕਿ ਯਾਰ ਲੋਕਾਂ ਨੂੰ ਸ਼ਾਨ ਬੜਾ ਬੰਦਾ ਇਹ ਤੇ ਸਜੀਦਾ ਕੰਮ ਕਿਵੇਂ ਕਰਦਾ ਹੈ ਸ਼ੋਹਕਾ ਕਮਾਲ ਦੇ ਇਨਸਾਨ ਸੀ ਜੀ ਬਹੁਤ ਵੱਡੇ ਇਨਸਾਨ ਸੀਗੇ ਹੋ ਸੋ ਦੂਜੀ ਗੱਲ ਹੈ ਕਿ ਅੱਜ ਜਿੱਥੇ ਪਰਿਵਾਰ ਨੂੰ ਬੜਾ ਘਾਟਾ ਉਹਨਾਂ ਦਾ ਬੇਟਾ ਪੁਖਰਾਜ ਦੀ ਨਵੀਂ ਫਿਲਮ ਚਲੋ ਬੁਲਾਵਾ ਹੈ ਥੋੜੀ ਦਿਨਾਂ ਬਾਅਦ ਰਿਲੀਜ਼ ਵੀ ਹੋਣੀ ਹੈ ਜੀ ਸੋ ਇੱਥੇ ਜਿੱਥੇ ਪੁਖਰਾਜ ਤੇ ਰੋਸ ਪਾਸੇ ਸੀਗਾ ਰੋਜਾ ਹੋਇਆ ਭੰਨੀਆ ਪ੍ਰਮੋਸ਼ਨਾਂ ਦੇ ਵਿੱਚ ਅੱਜ ਉਹਦੇ ਤੇ ਵੀ ਵੱਡਾ ਵੱਡਾ ਇੱਕ ਦੁੱਖ ਨਾਲ ਭਾਰ ਟੁਟੇ ਹੈ ਹੂੰ ਕਿ ਜੇ ਕੋਈ ਕੋਈ ਗੱਲ ਕਰਨੀ ਪੁਖਰਾਜ ਨਾਲ ਪਰਵਾਹ ਨੂੰ ਕਹਿੰਦੇ ਕਿ ਰਾਜ ਆ ਫਿਲਮਾਂ ਤੈਨੂੰ ਆਹ ਸਮਾਈ ਹੈ ਤੇ ਇਹ ਤੁਹਾਨੂੰ ਕਰਨੀ ਚਾਹੀਦੀ ਹੈ। ਪੁੱਛੂ ਕਿਨੇ ਕਹਿੰਦਾ ਠੀਕ ਹੈ ਮੈਂ ਪਾਪਰ ਸਿਨਾ ਕਰ ਦਿੰਦਾ। ਉਹ ਵੀ ਕਿਹਾ ਜਾ ਬੱਚਾ ਮੈਨੂੰ ਲੱਗਦਾ ਜਿਵੇਂ ਉਹ ਜਿਹੜੀ ਹਰ ਗੱਲ ਆਪਣੇ ਫਾਦਰ ਨਾਲ ਸ਼ੇਅਰ ਕਰਨ ਤੋਂ ਬਾਅਦ ਹੀ ਕਿਸੇ ਨੇ ਜਸ ਕਰਦਾ ਹੁੰਦਾ ਸੀਗਾ ਇਹਦੇ ਲਈ ਵੀ ਬੜੀ ਦੁੱਖ ਦੀ ਘੜੀ ਹੈ। ਸਾਡੇ ਸਾਰਿਆਂ ਲਈ ਦੁੱਖ ਦੀ ਘੜੀ ਹੈ ਕਿ ਅਸੀਂ ਜਸਵਿੰਦਰ ਭੱਲਾ ਇੱਕ ਐਸਾ ਇਨਸਾਨ ਖੋ ਲਿਆ ਜਿਹ ਜਿਹੜੀ ਇੱਕ ਇੱਕ ਮੂਹ ਨਿਕਲੇ ਬਾਗ ਦੇ ਨਾਲ ਹੈ। ਲੋਕਾਂ ਦੀ ਚਿਹਰੇ ਤੇ ਰੌਣਕਾਂ ਨਹੀਂ ਸੀ ਸਾਡੇ ਪੰਜਾਬੀ ਕਲਚਰ ਦੇ ਵਿੱਚ ਜਿੰਨੇ ਮੁਹਾਵਰੇ ਜਿਵੇਂ ਆ ਖਾਣਾ ਭੱਲਾ ਸਾਹਿਬ ਸਿਨੇਮੇ ਨਾਲ ਹੀ ਲੋਕਾਂ ਨੇ ਦੇਖ ਕੇ ਕਹੇ ਸਾਡੀ ਨਵੀਂ ਜਿénération ਦੇਖ ਕੇ ਮੈਨੂੰ ਲੱਗਦਾ ਹੈ ਕਿ ਕੋਈ ਹੋਰ ਕਲਾਕਾਰ ਦੇ ਕੇ ਗਿਆ ਹੋਊਗਾ ਸੋ ਇਸ ਕਰਕੇ ਬੜੇ ਦੁੱਖ ਦੇ ਘੜੇ ਸਾਡੇ ਲਈ ਜੀ ਜੀ ਰੋਣੀ ਸਾਹਿਬ ਤੁਹਾਡੇ ਕਹਿੰਦੇ ਬਿਮਾਰ ਚੱਲ ਰਹੇ ਸੀ ਇਹ ਕਾਫੀ ਲੰਮੇ ਸਮੇਂ ਤੋਂ ਤੁਹਾਡੀ ਗੱਲ ਹੋਈ ਸੀ ਕਿ ਇਹ ਇਸ ਸਮੇਂ ਦੇ ਵਿੱਚ ਉਹਨਾਂ ਨਾਲ ਹਾਂਜੀ ਕਾਫੀ ਲੰਬੇ ਸਮੇਂ ਤੋਂ ਬਿਮਾਰ ਸੀ ਜਦੋਂ ਉਹ ਘਰੇ ਆਏ ਉਦੋਂ ਅਸੀਂ ਮਿਲਣ ਗਏ ਜੀ ਪਰ ਉਹਨਾਂ ਨੂੰ ਉਹਦੇ ਥੋੜੇ ਰਿਕਵਰ ਹੋ ਰਹੇ ਸੀਗੇ ਜੀ ਹਾਂ ਜੀ ਇਹ ਨਹੀਂ ਸੀ ਕਿ ਅਚਾਨਕ ਕਿਹੇ ਜੀ ਖਬਰ ਆ ਜੋਗੀ ਉਦੋਂ ਵੀ ਉਹਨਾਂ ਨੇ ਹੱਸ ਕੇ ਉਹੀ ਗੱਲ ਕੀਤੀ ਕਿ ਕੋਈ ਬਾਲੀ ਮਮਾ ਜੀ ਘਰੇ ਚਲਦੇ ਰਹੇ ਨਹੀਂ ਬਸ ਮੈਂ ਠੀਕ ਹੋ ਕੇ ਆਪਾਂ ਕਰਦੇ ਹਾਂ ਇਕੱਠੇ ਕੰਮ ਸਹੀ ਹੈ ਅੱਛਾ ਅੱਛਾ ਇੱਕ ਇਹ ਵੀ ਚੀਜ਼ ਹੁੰਦੀ ਹੈ ਨਾ ਵੀ ਜਿੰਦਾ ਦਿਲ ਤੇ ਬਹੁਤ ਹੀ ਸਿਗੇ ਹੁਣ ਲਾਸਟ ਕੀ ਹੋਇਆ ਕਿ ਕਾਡੇ ਅਰੈਸਟ ਹੋ ਗਿਆ ਜਾਂ ਫਿਰ ਉਹੀ ਬਿਮਾਰੀ ਜਿਹੜੀ ਹਾਰਟ ਦੀ ਸੀ ਜਾਂ ਸ਼ੂਗਰ ਦੀ ਸੀ ਉਹਦੇ ਵਿੱਚ ਵਧ ਵਾਧਾ ਹੋ ਗਿਆ ਮਰੋ ਕਾਫੀ ਸਾਰੀਆਂ ਬਿਮਾਰੀਆਂ ਇਕੱਠੀਆਂ ਹੋ ਗਈਆਂ 슈ਗਰ ਦੀ ਪ੍ਰੋਬਲਮ ਲੱਗੇ ਟਾਈਮ ਤੋਂ ਚਲਦੀ ਸੀਗੀ ਜੀ ਉਹ ਹਾਰਟ ਵਾਲੀ ਪ੍ਰੋਬਲਮ ਜੀ ਸੀਗੀ ਜੀ ਤੇ ਐਦਾਂ ਕਰਕੇ ਨਾ ਬੋਡੀ ਰਿਕਵਰ ਹੁੰਦੀ ਹੁੰਦੀ ਇੱਕ ਤਰੀਕ ਪਲੰਕ ਡੈਮੇਜ ਹੋ ਗਈ ਬਸ ਇਹ ਅਲੱਗ-ਅਲੱਗ ਪਰ ਕਈ ਬਿਮਾਰੀਆਂ ਇਕੱਠੀਆਂ ਹੋਈਆਂ ਕੋਈ ਇੱਕ ਕਾਰਨ ਨਹੀਂ ਬਣਿਆ ਜੀ ਸੀ ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਗੱਲਬਾਤ ਕਰਨ ਲਈ ਵਾਕਈ ਤੁਹਾਡੇ ਕਹਿਣ ਜਿਵੇਂ ਤੁਸੀਂ ਕਹਿ ਰਹੇ ਹੋ ਇਹ ਜਿੱਥੇ ਉਹਨਾਂ ਦੇ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਹੈ ਮੈਨੂੰ ਲੱਗਦਾ ਐਂਟਰਟੇਨਮੈਂਟ ਜਗਤ ਦੇ ਲਈ ਨਾ ਪੂਰਾ ਹੋਣ ਵਾਲਾ ਘਾਟਾ ਹੈ ਰੋਣੀ ਸਰ ਬਹੁਤ ਬਹੁਤ ਸ਼ੁਕਰੀਆ ਜੀ ਜਸਵਿੰਦਰ ਪੱਲਾ ਜੀ ਦ ਵੈਟਰਨ ਐਕਟਰ ਕਮੇਡੀਅਨ ਪੰਜਾਬੀ ਫਿਲਮ ਇੰਡਸਟਰੀ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਫਿਲਹਾਲ ਮੇਰੇ ਨਾਲ ਮਲਕੀ ਤਰੌਣੀ ਜੀ ਨੇ ਕਿਉਂਕਿ ਸੇਮ ਇੰਡਸਟਰੀ ਆ ਫਾਟਰਨਿਟੀ ਆ ਰੋਣੀ ਸਾਹਿਬ ਸਤਿ ਸ੍ਰੀ ਅਕਾਲ ਮੈਂ ਪਹਿਲਾਂ ਤੁਹਾਡਾ ਇਹ ਜਾਨਣਾ ਚਾਹਾਂਗਾ ਕਿ ਕਿਵੇਂ ਜਦੋਂ ਤੁਸੀਂ ਇਹ ਨਿਊਜ਼ ਸੁਣੀ ਤੇ ਕੀ ਲੱਗਾ ਤੁਹਾਨੂੰ ਸਰ ਅਗਿਦੀ ਸਵੇਰ ਪੰਜਾਬੀ ਸਿਨੇਮਾ ਲਈ ਬੜੀ ਮਨਹੂਸ ਸੀ ਜਦੋਂ ਉਹਨਾਂ ਨੂੰ ਖਬਰ ਮਿਲੀ ਤੇ ਜਸਵਿੰਦਰ ਖੰਨਾ ਜੀ ਨਹੀਂ ਰਹੇ ਹੋ ਇਹ ਸਾਡੀ ਇੰਡਸਟਰੀ ਦੀ ਬਹੁਤ ਵੱਡਾ ਘਾਟਾ ਹੈ ਕਿਉਂਕਿ ਜਸਵਿੰਦਰ ਖੰਨਾ ਬਹੁਤ ਹੀ ਕੈਸੇ ਅਦਾਕਾਰ ਸੀ ਜਿਹੜੇ ਪਰਸ਼ਕਿਆਂ ਦੇ ਨਾਲ-ਨਾਲ ਜਿਹੜੇ ਫਿਲਮਾਂ ਦੇ ਵਿੱਚ ਲੂਣੇ ਨਾ ਸਾਥੀ ਕੰਮ ਵੀ ਕਰਦੇ ਸੀਗੇ ਉਹਨਾਂ ਦੇ ਚਿਹਰਿਆਂ ਤੇ ਰੌਣਕ ਲਿਆਉਣ ਵਾਲੇ ਹਾਸੇ ਕਿਰੇ ਲਿਆਉਣ ਵਾਲੇ ਬੰਦੇ ਸੀ ਜੀ ਐਡਾ ਜਿਹੜਾ ਸਮਾਂ ਹੈ ਸਭ ਤੋਂ ਵੱਡਾ ਸੁਪੇਹੀ ਹੁੰਦਾ ਹੈ ਅਜਿਹਾ ਜਿਹੜਾ ਸਮਾਂ ਹੈ ਇਹਦੇ ਵਿੱਚ ਜਿੱਥੇ ਮੱਠ ਕੋਈ ਦੀ ਦੁਨੀਆ ਲੋਕ ਟੈਨਸ਼ਨਾਂ ਲਈ ਫਿਰਦੇ ਆ ਤੁਹਾਡੇ ਚਿਹਰੇ ਤੇ ਜੇ ਕੋਈ ਹਾਸਾ ਲਿਆ ਦਿੰਦਾ ਖੇੜਾ ਲਿਆ ਦਿੰਦਾ ਮੈਨੂੰ ਲੱਗਦਾ ਉਹ ਸਭ ਤੋਂ ਵੱਡਾ ਹੌਨਰ ਉਹ ਤੁਹਾਡੇ ਕੋਲੇ ਹੈ ਤੇ ਮੇਰੇ ਮਿੱਤਰ ਉਹਨਾਂ ਤੋਂ ਬਾਅਦ ਜਿਸੰਦਰ ਪੱਲਾਈ ਕੈਸੇ ਇਨਸਾਨ ਨੇ ਜਿਨ੍ਹਾਂ ਨੇ ਆਪਣੇ ਸਿਨੇਮੇ ਚ ਉਹ ਥਾਂ ਬਣਾਈ ਕਿ ਲੋਕ ਉਹਨਾਂ ਦੀ ਗੱਲ ਸ਼ੁਰੂ ਹੋਣ ਤੋਂ ਪਹਿਲੇ ਹੱਸ ਪੈਂਦੇ ਸੀ ਕਿ ਨੋ ਵੀ ਇਹ ਆ ਗਿਆ ਹੁਣ ਕੋਈ ਗੱਲ ਇਹੋ ਜਿਹੀ ਕਰੂਗਾ ਇਸ ਕਰਕੇ ਇਹ ਮਕਾਮ ਮਸ਼ਹਕਲ ਦੇ ਦਿਮਾਗ ਚ ਬਣਾ ਲੈਣਾ ਇਹ ਮੈਨਸਮ ਦੀ ਬੜੀ ਗੱਲ ਸੀ ਕਿ ਜਿੱਥੇ ਪਰਿਵਾਰ ਨੂੰ ਬੜਾ ਘਟਾਉਂਦੇ ਹੋ ਕਿ ਸਾਡੇ ਸਿਨੇਮੇ ਨੂੰ ਸਾਨੂੰ ਸਾਰਿਆਂ ਨੂੰ ਬਹੁਤ ਬੜਾ ਘਟਾ ਹੈ ਕਿਉਂਕਿ ਉਹਨਾਂ ਦਾ ਬਦਲ ਨਹੀਂ ਇਸ ਸਰੇਮੇ ਵਿੱਚ ਕੋਈ ਆਪਾਂ ਬਹੁਤ سارے ਦਰਸ਼ਕ ਤਾਂ ਬਹੁਤ سارے ਲੋਕ ਉਹਨਾਂ ਨੂੰ ਕੈਜੇ ਕਮੇਡੀ ਦੇ ਤੌਰ ਤੇ ਜਾਣਦੇ ਆ ਲੋਕਾਂ ਨੂੰ ਲੱਗਦਾ ਵੀ ਬਹੁਤ ਚਮਤਾਲ ਦਾ ਕਲਾਕਾਰ ਸੀਗਾ ਜਿੱਥੇ ਉਹ ਕਮਾਲ ਦਾ ਕਲਾਕਾਰ ਸੀਗਾ ਉਹ ਤਾਂ ਚੰਗਾ ਇਨਸਾਨ ਸੀਗਾ ਉਹ ਬਹੁਤ ਕਮਾਲ ਦਾ ਇਨਸਾਨ ਸੀਗਾ ਜਦੋਂ ਅਸੀਂ ਸ਼ੂਟਿੰਗਾਂ ਤੇ ਕਿੰਨੀ ਵਾਰ ਇਕੱਠੇ ਹੋਏ ਤਾਂ ਉਹਨਾਂ ਨੇ ਬੜਿਆ ਸਜੀਦਾ ਕਿਸਮ ਦੀਆਂ ਜਿਹੜੀਆਂ ਗੱਲਾਂ ਸਾਡੇ ਨਾਲ ਸਾਡੇ ਸਮਾਜ ਬਾਰੇ ਪੰਜਾਬ ਬਾਰੇ ਫਿਲਮਾਂ ਬਾਰੇ ਕਲਚਰ ਬਾਰੇ ਜਾਂ ਹੋਰ ਹਲਾਤਾਂ ਬਾਰੇ ਜਦੋਂ ਗੱਲਾਂ ਮਤੇ ਕਰਦੇ ਸੀ ਅਸੀਂ ਕਈ ਵਾਰ ਦੇਖੀ ਜਾਂਦੇ ਸੀ ਕਿ ਆ ਲੋਕਾਂ ਨੂੰ ਸੋ ਉਹਨਾਂ ਬੜਾ ਬੰਦਾ ਐਡੀ ਸੰਗੀਤਾ ਕਲਾ ਕਿਵੇਂ ਕਰਦਾ ਹੈ ਸੋ ਉਹ ਇੱਕ ਕਮਾਲ ਦੇ ਇਨਸਾਨ ਸੀ ਜੀ ਬਹੁਤ ਬੜੇ ਇਨਸਾਨ ਸੀਗੇ ਹੋ ਸੋ ਦੂਜੀ ਗੱਲ ਹੈ ਕਿ ਅੱਜ ਜਿੱਥੇ ਪਰਿਵਾਰ ਨੂੰ ਵੱਡਾ ਘਰ ਹੈ ਉਹਨਾਂ ਦਾ ਬੇਟਾ ਪੁਖਰਾਜ ਨੇ ਵੀ ਫਿਲਮ ਚਲੋ ਬੁਲਾਵਾ ਹੈ ਥੋੜੀ ਦਿਨਾਂ ਬਾਅਦ ਰਿਲੀਜ਼ ਵੀ ਹੋਣੀ ਹੈ ਜੀ ਸੋ ਇੱਥੇ ਜਿੱਥੇ ਪੁਖਰਾਜ ਤੇ ਉਸ ਪਾਸੇ ਸੀਗਾ ਰੋਜਾ ਹੋਇਆ ਭੁੰਨਿਆ ਪ੍ਰੋਮੋਸ਼ਨਾਂ ਦੇ ਵਿੱਚ ਅੱਜ ਉਹਦੇ ਤੇ ਵੀ ਵੱਡਾ ਵੱਡਾ ਇੱਕ ਦੁੱਖ ਦਾ ਘਾਟਾ ਟਟਿਆ ਹੂੰ ਤੇ ਤੇ ਦੋਸੇ ਕੋਈ ਗੱਲ ਕਰਨੀ ਪੁਖਰਾਜ ਨਾਲ ਇਹ ਬਾਜ ਨੂੰ ਕਹਿਣਾ ਕਿ ਬਾਜ ਆ ਫਿਲਮਾਂ ਤੈਨੂੰ ਸੁਣਾਈ ਹੈ ਤੇ ਇਹ ਫਿਲਮ ਤੈਨੂੰ ਕਰਨੀ ਚਾਹੀਦੀ ਹੈ ਪੁਖਰਾਜ ਨੇ ਕਿਹਾ ਠੀਕ ਹੈ ਮੈਂ ਪਾਪਾ ਨੂੰ ਸੁਣਾਈ ਕਰ ਦਿੰਦਾ ਉਹ ਵੀ ਕਿਹਾ ਜੇ ਬੱਚਾ ਮੈਨੂੰ ਲੱਗਦਾ ਜਿਵੇਂ ਉਹ ਜਿਹੜੀ ਹਰ ਗੱਲ ਉਹ ਆਪਣੇ ਫਾਦਰ ਨਾਲ ਸ਼ੇਅਰ ਕਰਨ ਤੋਂ ਬਾਅਦ ਹੀ ਕਿਸੇ ਨੇ ਜਸਸ ਕਰਦਾ ਹੁੰਦਾ ਸੀਗਾ ਉਹਦੇ ਨੇ ਵੀ ਬੜੀ ਦੁੱਖ ਦੀ ਘਰੀ ਹੈ ਸਾਡੇ ਸਾਰਿਆਂ ਦੀ ਦੁੱਖ ਦੀ ਘਰੀ ਹੈ ਕਿ ਅਸੀਂ ਜਸਵਿੰਦਰ ਭੱਲਾ ਇੱਕ ਐਸਾ ਇਨਸਾਨ ਖੋਲਿਆ ਜੀ ਜਿਹੜੀ ਇੱਕ ਇੱਕ ਮੂੰਹ ਨਿਕਲੇ پاک ਦੇ ਨਾਲ ਲੋਕਾਂ ਦੀ ਤੇਰੇ ਨਾਲ ਕੋਈ ਸੀ ਸਾਡੇ ਪੰਜਾਬੀ ਕਲਚਰ ਦੇ ਵਿੱਚ ਜਿੰਨੇ ਮੁਹਾਵਰੇ ਜਿਵੇਂ ਆ ਖਾਣਾ ਭੱਲਾ ਸਾਹਿਬ ਸਿਨੇਮੇ ਨਾਲ ਹੀ ਲੋਕਾਂ ਨੇ ਦੇਖ ਕੇ ਕਹੇ ਸਾਡੀ ਨਵੀਂ ਜਿਨਰੇਸ਼ਨ ਦੇਖ ਕੇ ਮੈਨੂੰ ਲੱਗਦਾ ਹੈ ਕਿ ਕੋਈ ਹੋਰ ਕਲਾਕਾਰ ਦੇ ਕੇ ਆਊਗਾ ਛੇ ਇਸ ਕਰਕੇ ਬੜੇ ਦੁੱਖ ਦੇ ਘੜੇ ਸਾਡੇ ਲਈ ਜੀ ਜੀ ਰਣੀ ਸਾਹਿਬ ਤੁਹਾਡੇ ਕਹਿੰਦੇ ਬਿਮਾਰ ਚੱਲ ਰਹੇ ਸੀਗੇ ਕਾਫੀ ਲੰਮੇ ਸਮੇਂ ਤੋਂ ਤੁਹਾਡੀ ਗੱਲ ਹੋਈ ਸੀਗੀ ਇਹ ਇਸ ਸਮੇਂ ਦੇ ਵਿੱਚ ਉਹਨਾਂ ਨਾਲ ਹਾਂਜੀ ਕਾਫੀ ਲੰਬੇ ਸਮੇਂ ਤੋਂ ਬਿਮਾਰ ਸੀ ਜਦੋਂ ਉਹ ਘਰੇ ਆਏ ਉਦੋਂ ਅਸੀਂ ਮਿਲਣ ਗਏ ਜੀ ਪਰ ਉਹਨਾਂ ਨੂੰ ਉਹਦੇ ਫਿਰ ਰਿਕਵਰ ਹੋ ਰਹੇ ਸੀਗੇ ਜੀ ਹਾਂ ਜੀ ਪਰ ਇਹ ਨਹੀਂ ਸੀ ਪਤਾ ਅਚਾਨਕ ਕਿ ਕਹੀ ਜੀ ਖਬਰ ਆ ਜਾਊਗੀ ਉਦੋਂ ਵੀ ਉਹਨਾਂ ਨੇ ਹੱਸ ਕੇ ਹੋਈ ਗੱਲ ਕੀਤੀ ਕਿ ਕੋਈ ਵੱਲੀ ਬਮਾਈ ਹੋਣੀ ਚੱਲਦੀ ਰਹਣੀ ਆ ਬਸ ਮੈਂ ਠੀਕ ਹੋ ਕੇ ਆਪਾਂ ਕਰਦੇ ਹਾਂ ਇਕੱਠੇ ਕੰਮ ਸਹੀ ਹੈ ਅੱਛਾ ਅੱਛਾ ਇੱਕ ਇਹ ਵੀ ਚੀਜ਼ ਹੁੰਦੀ ਆ ਨਾ ਵੀ ਜੰਦਾ ਦੇਲ ਤੇ ਬਹੁਤ ਹੀ ਸਿਗੇ ਹੁਣ ਲਾਸਟ ਕੀ ਹੋਇਆ ਕਿ ਕਾਰਡ ਅਰੈਸਟ ਹੋ ਗਿਆ ਜਾਂ ਫਿਰ ਉਹੀ ਬਿਮਾਰੀ ਜਿਹੜੀ ਹਾਰਟ ਦੀ ਸੀ ਜਾਂ ਸ਼ੂਗਰ ਦੀ ਸੀ ਉਹਦੇ ਵਿੱਚ ਵਧ ਵਾਧਾ ਹੋ ਗਿਆ ਪਰ ਕਾਫੀ ਸਾਰੀਆਂ ਬਿਮਾਰੀਆਂ ਇਕੱਠੀਆਂ ਹੋ ਗਈਆਂ 슈ਗਰ ਦੀ ਪ੍ਰੋਬਲਮ ਲੱਗੇ ਟਾਈਮ ਤੋਂ ਚਾਂਦੀ ਸੀ ਕਿ ਜੋ ਹਾਰਟ ਵਾਲੀ ਪ੍ਰੋਬਲਮ ਸੀ ਕਿ ਸੀ ਜੋ ਐਦਾਂ ਕਰਕੇ ਨਾ ਬੋਡੀ ਰਿਕਵਰ ਹੁੰਦੀ ਹੁੰਦੀ ਉਹਦੀ ਇੱਕ ਇੱਕ ਲੰਥ ਡੈਮੇਜ ਹੋ ਗਈ ਬਸ ਇਹ ਅਨਾਰਗਤਰ ਕਈ ਬਿਮਾਰੀਆਂ ਇਕੱਠੀਆਂ ਹੋਆਂ ਕੋਈ ਇੱਕ ਕਾਰਨ ਨਹੀਂ ਬਣਿਆ ਜੀ ਸੀ ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਗੱਲਬਾਤ ਕਰਨ ਲਈ ਵਾਕਈ ਤੁਹਾਡੇ ਕਹਿਣ ਜਿਵੇਂ ਤੁਸੀਂ ਕਹਿ ਰਹੇ ਹੋ ਇਹ ਜਿੱਥੇ ਉਹਨਾਂ ਦੇ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਹੈ ਮੈਨੂੰ ਲੱਗਦਾ ਐਂਟਰਟੇਨਮੈਂਟ ਜਗਤ ਦੇ ਲਈ ਨਾ ਪੂਰਾ ਹੋਣ ਵਾਲਾ ਘਾਟਾ ਹੈ ਰੋਣੀ ਸਰ ਬਹੁਤ ਬਹੁਤ ਸ਼ੁਕਰੀਆ ਜੀ ਜਸਵਿੰਦਰ ਪੱਲਾ ਜੀ ਦਾ ਵੈਟਰਨ ਐਕਟਰ ਕਮੇਡੀਅਨ ਪੰਜਾਬੀ ਫਿਲਮ ਇੰਡਸਟਰੀ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਫਿਲਹਾਲ ਮੇਰੇ ਨਾਲ ਮਲਕੀ ਤਰੌਣੀ ਜੀ ਨੇ ਕਿਉਂਕਿ ਸੇਮ ਇੰਡਸਟਰੀ ਆ ਫੈਟਰਨਿਟੀ ਆ ਰੋਣੀ ਸਾਹਿਬ ਸਤਿ ਸ਼੍ਰੀ ਅਕਾਲ ਮੈਂ ਪਹਿਲਾਂ ਤੁਹਾਡਾ ਇਹ ਜਾਨਣਾ ਚਾਹਾਂਗਾ ਕਿ ਕਿਵੇਂ ਜਦੋਂ ਤੁਸੀਂ ਇਹ ਨਿਊਜ਼ ਸੁਣੀ ਤੇ ਕੀ ਲੱਗਾ ਤੁਹਾਨੂੰ ਸਰ ਅਗਲੀ ਦਿਨ ਸਵੇਰ ਉਹ ਪੰਜਾਬੀ ਸਿਨੇਮਾ ਲਈ ਬੜੀ ਮਨਹੂਸ ਸੀਗੀ ਜਦੋਂ ਉਹਨਾਂ ਨੂੰ ਖਬਰ ਮਿਲੀ ਤੇ ਜਸਵਿੰਦਰ ਖੁੰਣਾ ਜੀ ਨਹੀਂ ਰਹੇ ਹੋ ਇਹ ਸਾਡੀ ਇੰਡਸਟਰੀ ਲਈ ਬਹੁਤ ਡਾਟਾ ਖਾਟ ਹੈ ਕਿਉਂਕਿ ਜਸਵਿੰਦਰ ਖੁੰਣਾ ਬਹੁਤ ਹੀ ਕੈਸੇ ਅਦਾਕਾਰ ਸੀ ਜਿਹੜੇ ਪਰਸ਼ਕਿਆਂ ਦੇ ਨਾਲ ਨਾਲ ਜਿਹੜੇ ਫਿਲਮ ਜਨਤ ਦੇ ਲੋਨ ਦੇ ਨਾਲ ਨਾਲ ਸਾਥੀ ਕੰਮ ਵੀ ਕਰਦੇ ਸੀਗੇ ਉਹਨਾਂ ਦੇ ਚਿਹਰਿਆਂ ਤੇ ਰੌਣਕ ਲਿਆਉਣ ਵਾਲੇ ਹਾਸੇ ਖੇਰੇ ਲਿਆਉਣ ਵਾਲੇ ਬੰਦੇ ਸੀ ਜੀ ਅਜਿਹਾ ਜਿਹੜਾ ਸਮਾਂ ਹੈ ਸਭ ਤੋਂ ਵੱਡਾ ਸੁਪੇਹੀ ਹੁੰਦਾ ਹੈ ਅਜਿਹਾ ਜਿਹੜਾ ਸਮਾਂ ਹੈ ਇਹਦੇ ਵਿੱਚ ਜਿੱਥੇ ਮੱਠ ਭਾਈ ਦੀ ਦੁਨੀਆ ਦੇ ਲੋਕ ਟੈਨਸ਼ਨਾਂ ਲਈ ਫਿਰਦੇ ਆ ਤੁਹਾਡੇ ਚਿਹਰੇ ਤੇ ਜੇ ਕੋਈ ਹਾਸਾ ਲਿਆ ਦਿੰਦਾ ਕਿੜਾ ਲਿਆ ਦਿੰਦਾ ਮੈਨੂੰ ਲੱਗਦਾ ਉਹ ਸਭ ਤੋਂ ਵੱਡਾ ਹੁਨਰ ਤੁਹਾਡੇ ਕੋਲੇ ਹੈ ਤੇ ਮੇਰੇ ਵਿੱਚ ਵੀ ਉਹ ਤੋਂ ਬਾਅਦ ਕਿਸੇ ਅੰਦਰ ਕੋ ਲਾਇਕ ਐਸੇ ਇਨਸਾਨ ਨੇ ਜਿਨ੍ਹਾਂ ਨੇ ਆਪਣੇ ਫਿਲਮ ਵਿੱਚ ਉਹ ਥਾਂ ਬਣਾਈ ਕਿ ਲੋਕ ਉਹਨਾਂ ਦੀ ਗੱਲ ਸ਼ੁਰੂ ਹੋਣ ਤੋਂ ਪਹਿਲੇ ਹੱਸ ਪੈਂਦੇ ਸੀ ਕਿ ਲੋਬੀ ਇਹ ਆ ਗਿਆ ਹੁਣ ਕੋਈ ਗੱਲ ਇਹੋ ਜਿਹੀ ਕਰੂਗਾ ਸੋ ਇਸ ਕਰਕੇ ਇਹ ਮਕਾਮ ਬਸਿਕਨ ਦੇ ਦਿਮਾਗ ਚ ਬਣਾ ਲੈਣਾ ਇਹ ਮੈਨਸਮ ਦੀ ਵੱਡੀ ਗੱਲ ਸੀ ਕਿ ਜਿੱਥੇ ਪਰਿਵਾਰ ਨੂੰ ਬੜਾ ਘਟ ਹੈ ਉੱਥੇ ਸਾਡੇ ਸਿਨੇਮੇ ਨੂੰ ਸਾਨੂੰ ਸਾਰਿਆਂ ਨੂੰ ਬਹੁਤ ਬੜਾ ਘਟ ਹੈ ਜੀ ਕਿਉਂਕਿ ਉਹਨਾਂ ਦਾ ਬਦਲ ਨਹੀਂ ਕਿਸ ਰੇਮੇ ਵਿੱਚ ਕੋਈ ਆਪਾਂ ਬਹੁਤ سارے ਦਰਸ਼ਕ ਤਾਂ ਬਹੁਤ ਸਾਰੇ ਲੋਕ ਉਹਨਾਂ ਨੂੰ ਕੈਜੇ ਕਮੇਟੀ ਦੇ ਤੌਰ ਤੇ ਜਾਣਦੇ ਆ ਲੋਕਾਂ ਨੂੰ ਲੱਗਦਾ ਕਿ ਬਹੁਤ ਚਮਤਾਲ ਦਾ ਕਲਾਕਾਰ ਸੀਗਾ ਕਿਉਂਕਿ ਉਹ ਕਮਾਲ ਦਾ ਕਲਾਕਾਰ ਸੀਗਾ ਉਹ ਬਹੁਤ ਚੰਗਾ ਇਨਸਾਨ ਸੀਗਾ ਬਹੁਤ ਹੀ ਕਮਾਲ ਦਾ ਇਨਸਾਨ ਸੀਗਾ ਜਦੋਂ ਅਸੀਂ ਸ਼ੂਟਿੰਗਾਂ ਤੇ ਕਿੰਨੀ ਪਰ ਇਕੱਠੇ ਹੋਏ ਤਾਂ ਉਹਨਾਂ ਨੇ ਬੜੀਆਂ ਸਜੀਦਾ ਕਿਸਮ ਦੀਆਂ ਜਿਹੜੀਆਂ ਗੱਲਾਂ ਸਾਡੇ ਨਾਲ ਸਾਡੇ ਸਮਾਜ ਬਾਰੇ ਪੰਜਾਬ ਬਾਰੇ ਫਿਲਮਾਂ ਬਾਰੇ ਕਲਚਰ ਬਾਰੇ ਜਾਂ ਹੋਰ ਹਾਲਾਤਾਂ ਬਾਰੇ ਜਦੋਂ ਗੱਲਾਂਬਾਤ ਕਰਦੇ ਸੀ ਅਸੀਂ ਕਈ ਵਾਰ ਦੇਖੀ ਜਾਂਦੇ ਸੀ ਕਿ ਆ ਲੋਕਾਂ ਨੂੰ ਸੋ ਉਹ ਬੜਾ ਬੰਦਾ ਹੈ ਤੇ ਸੰਗੀਤ ਨਾਲ ਕਿਵੇਂ ਕਰਦਾ ਹੈ ਸੋ ਉਹ ਇੱਕ ਕਮਾਲ ਦੇ ਇਨਸਾਨ ਸੀ ਜੀ ਬਹੁਤ ਵੱਡੇ ਇਨਸਾਨ ਸੀਗੇ ਉਹ ਸੋ ਦੂਜੀ ਗੱਲ ਹੈ ਕਿ ਅੱਜ ਜਿੱਥੇ ਪਰਿਵਾਰ ਨੂੰ ਵੱਡਾ ਘਾਟਾ ਉਹਨਾਂ ਦਾ ਬੇਟਾ ਪੁਖਰਾਜ ਦੀ ਨਵੀਂ ਫਿਲਮ ਚਲੋ ਬੁਲਾਵਾ ਹੈ ਥੋੜੀ ਦਿਨਾਂ ਬਾਅਦ ਰਿਲੀਜ਼ ਵੀ ਹੋਣੀ ਹੈ ਜੀ ਸੋ ਉੱਥੇ ਜਿੱਥੇ ਪੁਖਰਾਜ ਤੇ ਉਸ ਪਾਸੇ ਸੀਗਾ ਰੋਜਾ ਹੋਇਆ ਭੰਨੀਆ ਪ੍ਰੋਮੋਸ਼ਨਾਂ ਦੇ ਵਿੱਚ ਅੱਜ ਉਹਦੇ ਤੇ ਵੀ ਵੱਡਾ ਵੱਡਾ ਇੱਕ ਦੁੱਖ ਦਾ ਭਾਰ ਟੁਟੇ ਹੈ ਹੂੰ ਇਹ ਜਦੋਂ ਉਹ ਸੀ ਕੋਈ ਗੱਲ ਕਰਨੀ ਪੁਖਾਜ ਨਾਲ ਉਹ ਵਾਇਸ ਨੂੰ ਕਹਿੰਨੇ ਕਿ ਵਾਇਸ ਆ ਫਿਲਮਾਂ ਤੈਨੂੰ ਸੁਣਾਈ ਹੈ ਤੇ ਇਹ ਫਿਲਮ ਤੈਨੂੰ ਕਰਨੀ ਚਾਹੀਦੀ ਹੈ ਪੁਖਾਜ ਨੂੰ ਕਿਹਾ ਠੀਕ ਹੈ ਮੈਂ ਪਾਪਰ ਨੂੰ ਸਲਾਹ ਕਰ ਦਿੰਦਾ ਉਹ ਵੀ ਕਿਹਾ ਜੇ ਬੱਚਾ ਮੈਨੂੰ ਲੱਗਦਾ ਜਿਵੇਂ ਉਹ ਜਿਹੜੀ ਹਰ ਗੱਲ ਆਪਣੇ ਫਾਦਰ ਨਾਲ ਸ਼ੇਅਰ ਕਰਨ ਤੋਂ ਬਾਅਦ ਹੀ ਕਿਸੇ ਨੇ ਜਸ ਕਰਦਾ ਹੁੰਦਾ ਸੀਗਾ ਇਹਦੇ ਲਈ ਵੀ ਬੜੀ ਦੁੱਖ ਦੀ ਘੜੀ ਹੈ ਸਾਡੇ ਸਾਰਿਆਂ ਲਈ ਦੁੱਖ ਦੀ ਘੜੀ ਹੈ ਕਿ ਅਸੀਂ ਜਸਵਿੰਦਰ ਭੱਲਾ ਇੱਕ ਐਸਾ ਇਨਸਾਨ ਖੋ ਲਿਆ ਜਿਹੜੀ ਜਿਹੜੀ ਇੱਕ ਇੱਕ ਮੂੰਹ ਨਿਕਲੇ ਬਾਗ ਦੇ ਨਾਲ ਲੋਕਾਂ ਦੇ ਕਿਹਾ ਤੇ ਰਹੇ ਕੋਈ ਸੀ ਸੰਡੇ ਪੰਜਾਬੀ ਕਲਚਰ ਦੇ ਵਿੱਚ ਜਿੰਨੇ ਮੁਹਾਵਰੇ ਜਿਵੇਂ ਆ ਖਾਣਾ ਭੱਲਾ ਸਾਹਿਬ ਸਿਨੇਮੇ ਨਾਲ ਹੀ ਲੋਕਾਂ ਨੇ ਦੇਖ ਕੇ ਸਾਡੀ ਨਵੀਂ ਜਿਪਰੇਸ਼ਨ ਦੇਖ ਕੇ ਮੈਨੂੰ ਲੱਗਦਾ ਹੈ ਕਿ ਕੋਈ ਹੋਰ ਕਲਾਕਾਰ ਦੇਖ ਕੇ ਆਊਗਾ ਸੋ ਇਸ ਕਰਕੇ ਉਬੜੇ ਦੇਖੋ ਜੀ ਘਰੀਏ ਸਾਡੇ ਲਈ ਜੀ ਰਣੀ ਸਾਹਿਬ ਤੁਹਾਡੇ ਕਹਿੰਦੇ ਬਿਮਾਰ ਚੱਲ ਰਹੇ ਸੀ ਕਾਫੀ ਲੰਮੇ ਸਮੇਂ ਤੋਂ ਤੁਹਾਡੀ ਗੱਲ ਹੋਈ ਸੀਗੀ ਇਹ ਇਸ ਸਮੇਂ ਦੇ ਵਿੱਚ ਉਹਨਾਂ ਨਾਲ ਹਾਂਜੀ ਕਾਫੀ ਲੰਬੇ ਸਮੇਂ ਤੋਂ ਬਿਮਾਰ ਸੀ ਜਦੋਂ ਉਹ ਘਰੇ ਆਏ ਉਦੋਂ ਅਸੀਂ ਮਿਲਣ ਗਏ ਜੀ ਇੱਕ ਉਹਨਾਂ ਨੂੰ ਉਹਦੇ ਥੋੜੇ ਜਿਹਾ ਕਵਰ ਹੋਏ ਸੀਗੇ ਜੀ ਉਹ ਜੀ ਇਹ ਨਹੀਂ ਸੀ ਕਿ ਅਚਾਨਕ ਕਿਹੇ ਜੀ ਖਬਰ ਆ ਜੋਗੀ ਉਦੋਂ ਵੀ ਉਹਨਾਂ ਨੇ ਹੱਸ ਕੇ ਹੀ ਗੱਲ ਕੀਤੀ ਗਾਣ ਕੋਈ ਵਾਲੀ ਮਮਾ ਜੀ ਹੋਰੇ ਚੱਲਦੇ ਰਹੇ ਨੀ ਬਸ ਮੈਂ ਠੀਕ ਹੋ ਕੇ ਆਪਾਂ ਕਰਦੇ ਹਾਂ ਇਕੱਠੇ ਕੰਮ ਸਹੀ ਹੈ ਅੱਛਾ ਅੱਛਾ ਇੱਕ ਇਹ ਵੀ ਚੀਜ਼ ਹੁੰਦੀ ਹੈ ਨਾ ਵੀ ਜਿੰਦਾ ਦਿਲ ਤੇ ਬਹੁਤ ਹੀ ਸੀਗੇ ਹੁਣ ਲਾਸਟ ਕੀ ਹੋਇਆ ਕਿ ਕਾਰਡ ਅਰੈਸਟ ਹੋ ਗਿਆ ਜਾਂ ਫਿਰ ਉਹੀ ਬਿਮਾਰੀ ਜਿਹੜੀ ਹਾਰਟ ਦੀ ਸੀ ਜਾਂ ਸ਼ੂਗਰ ਦੀ ਸੀ ਉਹਦੇ ਵਿੱਚ ਵਧ ਵਾਧਾ ਹੋ ਗਿਆ ਲੋ ਕਾਫੀ ਸਾਰੀਆਂ ਬਿਮਾਰੀਆਂ ਇਕੱਠੀਆਂ ਹੋ ਗਈਆਂ ਸ਼ੂਗਰ ਦੀ ਪ੍ਰੋਬਲਮ ਲੰਬੇ ਟਾਈਮ ਤੋਂ ਚਲਦੀ ਸੀਗੀ ਜੀ ਉਹ ਹਾਰਟ ਵਾਲੀ ਪ੍ਰੋਬਲਮ ਜਿੱਥੇ ਸੀਗੀ ਜੀ ਤੇ ਐਦਾਂ ਕਰਕੇ ਨਾ ਬੋਡੀ ਰਿਕਵਰ ਹੁੰਦੀ ਹੁੰਦੀ ਇੱਕ ਤਰੀਕ ਪਲੰਕ ਡੈਮੇਜ ਹੋ ਗਈ ਬਸ ਇਹ ਅਲੱਗ-ਅਲੱਗ ਪਰ ਕਈ ਬਿਮਾਰੀਆਂ ਇਕੱਠੀਆਂ ਹੋਆਂ ਕੋਈ ਇੱਕ ਕਾਰਨ ਨਹੀਂ ਬਣਿਆ ਜੀ ਜੀ ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਗੱਲਬਾਤ ਕਰਨ ਲਈ ਵਾਕਈ ਤੁਹਾਡੇ ਕਹਿਣ ਜਿਵੇਂ ਤੁਸੀਂ ਕਹਿ ਰਹੇ ਹੋ ਇਹ ਜਿੱਥੇ ਉਹਨਾਂ ਦੇ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਹੈ ਮੈਨੂੰ ਲੱਗਦਾ ਐਂਟਰਟੇਨਮੈਂਟ ਜਗਤ ਦੇ ਲਈ ਨਾ ਪੂਰਾ ਹੋਣ ਵਾਲਾ ਘਾਟਾ ਹੈ ਰੋਣੀ ਸਰ ਬਹੁਤ ਬਹੁਤ ਸ਼ੁਕਰੀਆ ਜੀ ਜਸਵਿੰਦਰ ਪੱਲਾ ਜੀ ਦ ਵੈਟਰਨ ਐਕਟਰ ਕਮੇਡੀਅਨ ਪੰਜਾਬੀ ਫਿਲਮ ਇੰਡਸਟਰੀ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਫਿਲਹਾਲ ਮੇਰੇ ਨਾਲ ਮਲਕੀ ਤਰੌਣੀ ਜੀ ਨੇ ਕਿਉਂਕਿ ਸੇਮ ਇੰਡਸਟਰੀ ਆ ਫੈਟਰਨਿਟੀ ਆ ਰੋਣੀ ਸਾਹਿਬ ਸਤਿ ਸ੍ਰੀ ਅਕਾਲ ਮੈਂ ਪਹਿਲਾਂ ਤੁਹਾਡਾ ਇਹ ਜਾਨਣਾ ਚਾਹਾਂਗਾ ਕਿ ਕਿਵੇਂ ਜਦੋਂ ਤੁਸੀਂ ਇਹ ਨਿਊਜ਼ ਸੁਣੀ ਤੇ ਕੀ ਲੱਗਾ ਤੁਹਾਨੂੰ ਸਰ ਅੱਗੇ ਦੀ ਸਵੇਰ ਹੈ ਪੰਜਾਬੀ ਸਿਨੇਮਾ ਲਈ ਬੜੀ ਮਨਹੂਸ ਸੀ ਜਦੋਂ ਉਹਨਾਂ ਨੂੰ ਖਬਰ ਮਿਲੀ ਤੇ ਜਸਵਿੰਦਰ ਖੰਨਾ ਜੀ ਨਹੀਂ ਰਹੇ ਹੋ ਇਹ ਸਾਡੀ ਇੰਡਸਟਰੀ ਦੀ ਇੱਕ ਬੜਾ ਘਟਨਾ ਹੈ ਕਿਉਂਕਿ ਜਸਵਿੰਦਰ ਖੰਨਾ ਬਹੁਤ ਹੀ ਕੈਸੇ ਅਦਾਕਾਰ ਸੀ ਜਿਹੜੇ ਪਰਸ਼ਕਿਆਂ ਦੇ ਨਾਲ-ਨਾਲ ਜਿਹੜੇ ਫਿਲਮ ਜਨਤ ਦੇ ਲੂਣ ਦੇ ਨਾਲ ਸਾਥੀ ਕੰਮ ਵੀ ਕਰਦੇ ਸੀਗੇ ਉਹਨਾਂ ਦੇ ਚਿਹਰਿਆਂ ਤੇ ਰੌਣਕ ਲਿਆਉਣ ਵਾਲੇ ਹਾਸੇ ਕਿਰੇ ਲਿਆਉਣ ਵਾਲੇ ਬੰਦੇ ਸੀ ਜੀ ਐਡਾ ਜਿਹੜਾ ਸਮਾਂ ਹੈ ਸਭ ਤੋਂ ਵੱਡਾ ਸਪੇਸ ਹੁੰਦਾ ਹੈ ਐਡਾ ਜਿਹੜਾ ਸਮਾਂ ਹੈ ਇਹਦੇ ਵਿੱਚ ਜਿੱਥੇ ਮੱਤ ਕੋਈ ਦੀ ਦੁਨੀਆ ਲੋਕ ਟੈਂਸ਼ਨਾਂ ਲਈ ਫਿਰਦੇ ਆ ਤੁਹਾਡੇ ਚਿਹਰੇ ਤੇ ਜੇ ਕੋਈ ਹਾਸਾ ਲਿਆ ਦਿੰਦਾ ਖੇੜਾ ਲਿਆ ਦਿੰਦਾ ਮੈਨੂੰ ਲੱਗਦਾ ਉਹ ਸਭ ਤੋਂ ਵੱਡਾ ਹੌਨਰ ਹੈ ਤੁਹਾਡੇ ਕੋਲੇ ਹੈ ਤੇ ਮੇਰੇ ਮਿੱਤਰ ਉਹਨਾਂ ਤੋਂ ਬਾਅਦ ਜਿਸੰਦਰ ਪੱਲਾਈ ਕੈਸੇ ਇਨਸਾਨ ਨੇ ਜਿਨ੍ਹਾਂ ਨੇ ਆਪਣੇ ਸਿਨੇਮੇ ਚ ਉਹ ਥਾਂ ਬਣਾਈ ਕਿ ਲੋਕ ਉਹਨਾਂ ਦੀ ਗੱਲ ਸ਼ੁਰੂ ਹੋਣ ਤੋਂ ਪਹਿਲੇ ਹੱਸ ਪੈਂਦੇ ਸੀ ਕਿ ਨੋ ਵੀ ਇਹ ਆ ਗਿਆ ਹੁਣ ਕੋਈ ਗੱਲ ਇਹੋ ਜਿਹੀ ਕਰੂਗਾ ਇਸ ਕਰਕੇ ਇਹ ਮਕਾਮ ਮਸ਼ਕਲ ਦੇ ਦਿਮਾਚ ਬਣਾ ਲੈਣਾ ਇਹ ਮੈਨਸਮ ਦੀ ਬੜੀ ਗੱਲ ਸੀ ਕਿ ਜਿੱਥੇ ਪਰਿਵਾਰ ਨੂੰ ਬੜਾ ਘਟ ਹੈ ਉਹ ਸਾਡੇ ਸਿਨੇਮੇ ਨੂੰ ਸਾਨੂੰ ਸਾਰਿਆਂ ਨੂੰ ਬਹੁਤ ਬੜਾ ਘਟ ਹੈ ਜੀ ਕਿਉਂਕਿ ਉਹਨਾਂ ਦਾ ਬਦਲ ਨਹੀਂ ਇਸ ਰੇਮੇ ਵਿੱਚ ਕੋਈ ਆਪਾਂ ਬਹੁਤ سارے ਦਰਸ਼ਕ ਤਾਂ ਬਹੁਤ سارے ਲੋਕ ਉਹਨਾਂ ਨੂੰ ਕੈਜੇ ਕਮੇਟੀ ਦੇ ਤੌਰ ਤੇ ਜਾਣਦੇ ਆ ਲੋਕਾਂ ਨੂੰ ਲੱਗਦਾ ਵੀ ਬਹੁਤ ਚਮਤਾਲ ਦਾ ਕਲਾਕਾਰ ਸੀਗਾ ਜਿੱਥੇ ਉਹ ਕਮਾਲ ਦਾ ਕਲਾਕਾਰ ਸੀਗਾ ਉਹ ਤੋਂ ਚੰਗਾ ਇਨਸਾਨ ਸੀਗਾ ਉਹ ਬਹੁਤ ਕਮਾਲ ਦਾ ਇਨਸਾਨ ਸੀਗਾ ਜਦੋਂ ਅਸੀਂ ਸ਼ੂਟਿੰਗਾਂ ਤੇ ਕਿੰਨੀ ਪਰ ਇਕੱਠੇ ਹੋਏ ਤਾਂ ਉਹਨਾਂ ਨੇ ਬੜਿਆ ਸਜੀਦਾ ਕਿਸਮ ਦੀਆਂ ਜਿਹੜੀਆਂ ਗੱਲਾਂ ਸਾਡੇ ਨਾਲ ਸਾਡੇ ਸਮਾਜ ਬਾਰੇ ਪੰਜਾਬ ਬਾਰੇ ਫਿਲਮਾਂ ਬਾਰੇ ਕਲਚਰ ਬਾਰੇ ਜਾਂ ਹੋਰ ਹਲਾਤਾਂ ਬਾਰੇ ਜਦੋਂ ਗੱਲਾਂ ਮਤੇ ਕਰਦੇ ਸੀ ਅਸੀਂ ਕਈ ਵਾਰ ਦੇਖੀ ਜਾਂਦੇ ਸੀ ਕਿ ਆ ਲੋਕਾਂ ਨੂੰ ਸਾਹੋਂ ਬੜਾ ਬੰਦਾ ਐਡੀ ਸੰਜੀਤਾ ਕਲਾ ਕਿਵੇਂ ਕਰਦਾ ਹੈ ਸੋ ਉਹ ਇੱਕ ਕਮਾਲ ਦੇ ਇਨਸਾਨ ਸੀ ਜੀ ਬਹੁਤ ਬੜੇ ਇਨਸਾਨ ਸੀਗੇ ਹੋ ਸੋ ਦੂਜੀ ਗੱਲ ਹੈ ਕਿ ਅੱਜ ਜਿੱਥੇ ਪਰਿਵਾਰ ਨੂੰ ਵੱਡਾ ਘਟਨਾ ਉਹਨਾਂ ਦਾ ਬੇਟਾ ਪੁਖਰਾਜ ਨੇ ਵੀ ਫਿਲਮ ਚਲੋ ਬੁਲਾਵਾ ਹੈ ਥੋੜੀ ਦਿਨਾਂ ਬਾਅਦ ਰਿਲੀਜ਼ ਵੀ ਹੋਣੀ ਹੈ ਜੀ ਸੋ ਉੱਥੇ ਜਿੱਥੇ ਪੁਖਰਾਜ ਤੇ ਉਸ ਪਾਸੇ ਸੀਗਾ ਰੋਜਿਆ ਹੋਇਆ ਭੁੰਨੀਆ ਪ੍ਰੋਮੋਸ਼ਨਾਂ ਦੇ ਵਿੱਚ ਅੱਜ ਉਹਦੇ ਤੇ ਵੀ ਵੱਡਾ ਵੱਡਾ ਇੱਕ ਦੁੱਖ ਦਾ ਘਟਕਟ ਹੈ ਹੂੰ ਤੇ ਤੇ ਦੋਸੇ ਕੋਈ ਗੱਲ ਕਰਨੀ ਪੁਖਰਾਜ ਨਾਲ ਇਹ ਬਾਜ ਨੂੰ ਕਹਿਣਾ ਕਿ ਬਾਜ ਆ ਫਿਲਮਾਂ ਤੈਨੂੰ ਸੁਣਾਈ ਹੈ ਤੇ ਇਹ ਫਿਲਮ ਤੈਨੂੰ ਕਰਨੀ ਚਾਹੀਦੀ ਹੈ ਪੁਖਰਾਜ ਨੇ ਕਿਹਾ ਠੀਕ ਹੈ ਮੈਂ ਪਾਪਾ ਨੂੰ ਸਲਾਹ ਕਰ ਦਿੰਦਾ ਉਹ ਵੀ ਕਿਹਾ ਜੇ ਬੱਚਾ ਮੈਨੂੰ ਲੱਗਦਾ ਜਿਵੇਂ ਉਹ ਜਿਹੜੀ ਹਰ ਗੱਲ ਆਪਣੇ ਫਾਦਰ ਨਾਲ ਸ਼ੇਅਰ ਕਰਨ ਤੋਂ ਬਾਅਦ ਹੀ ਕਿਸੇ ਨੇ ਜਸਸ ਕਰਦਾ ਹੁੰਦਾ ਸੀਗਾ ਉਹਦੇ ਨੇ ਵੀ ਬੜੀ ਦੁੱਖ ਦੀ ਘਰੀ ਹੈ ਸਾਡੇ ਸਾਰਿਆਂ ਨੇ ਦੁੱਖ ਦੀ ਘਰੀ ਹੈ ਕਿ ਅਸੀਂ ਜਸਵਿੰਦਰ ਭੱਲਾ ਇੱਕ ਐਸਾ ਇਨਸਾਨ ਖੋ ਲਿਆ ਜੀ ਜਿਵੇਂ ਇੱਕ ਇੱਕ ਮੂੰਹ ਨਿਕਲੇ پاک ਦੇ ਨਾਲ ਹੈ ਲੋਕਾਂ ਦੇ ਚਿਹਰੇ ਤੇ ਰੌਣਕਾਂ ਨਹੀਂ ਸੀ ਸਾਡੇ ਪੰਜਾਬੀ ਕਲਚਰ ਦੇ ਵਿੱਚ ਜਿੰਨੇ ਮੁਹਾਵਰੇ ਜਿਵੇਂ ਆ ਖਾਣਾ ਭੱਲਾ ਸਾਹਿਬ ਸਿਨੇਮੇ ਨਾਲ ਹੀ ਲੋਕਾਂ ਨੇ ਦੇਖ ਕੇ ਗਏ ਸਾਡੀ ਨਵੀਂ ਜਿ generation ਦੇਖ ਕੇ ਮੈਨੂੰ ਲੱਗਦਾ ਹੈ ਕਿ ਕੋਈ ਹੋਰ ਕਲਾਕਾਰ ਦੇ ਕੇ ਗਿਆ ਆਊਗਾ ਸੋ ਇਸ ਕਰਕੇ ਬੜੇ ਦੁੱਖ ਦੀ ਗੱਲ ਹੈ ਸਾਡੇ ਲਈ ਜੀ ਜੀ ਰੋਣੀ ਸਾਹਿਬ ਤੁਹਾਡੇ ਕਹਿੰਦੇ ਬਿਮਾਰ ਚੱਲ ਰਹੇ ਸੀ ਇਹ ਕਾਫੀ ਲੰਮੇ ਸਮੇਂ ਤੋਂ ਤੁਹਾਡੀ ਗੱਲ ਹੋਈ ਸੀ ਕਿ ਇਹ ਇਸ ਸਮੇਂ ਦੇ ਵਿੱਚ ਉਹਨਾਂ ਨਾਲ ਹਾਂਜੀ ਕਾਫੀ ਲੰਬੇ ਸਮੇਂ ਤੋਂ ਬਿਮਾਰ ਸੀ ਜਦੋਂ ਉਹ ਘਰੇ ਆਏ ਉਦੋਂ ਅਸੀਂ ਮਿਲਣ ਗਏ ਜੀ ਪਰ ਉਹਨਾਂ ਨੂੰ ਉਹਦੇ ਥੋੜੇ ਕਵਰ ਹੋ ਰਹੇ ਸੀਗੇ ਜੀ ਉਹ ਜੀ ਇਹ ਨਹੀਂ ਸੀ ਪਤਾ ਅਚਾਨਕ ਕਿ ਕਿਹ ਜੀ ਖਬਰ ਆ ਜੋਗੀ ਉਦੋਂ ਵੀ ਉਹਨਾਂ ਨੇ ਹੱਸ ਕੇ ਹੋਈ ਗੱਲ ਕੀਤੀ ਕਿ ਕੋਈ ਗੱਲ ਨਹੀਂ ਬੰਮੇ ਅੱਗੇ ਚੱਲਦੇ ਰਹਿਣੀਆਂ ਬਸ ਮੈਂ ਠੀਕ ਹੋ ਕੇ ਆਪਾਂ ਕਰਦੇ ਹਾਂ ਇਕੱਠੇ ਕੰਮ ਸਹੀ ਹੈ ਅੱਛਾ ਅੱਛਾ ਇੱਕ ਇਹ ਵੀ ਚੀਜ਼ ਹੁੰਦੀ ਹੈ ਨਾ ਵੀ ਜੰਦਾ ਦਿਲ ਤੇ ਬਹੁਤ ਹੀ ਸਿਗੇ ਹੁਣ ਲਾਸਟ ਕੀ ਹੋਇਆ ਕਿ